ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਤੇ ਆਪਣੀਆਂ ਸਿਚੁਏਸ਼ਨਸ ਨੂੰ ਹੈਂਡਲ ਕਰ ਰਹੇ ਹੋਵੋਗੇ। ਅੱਜ ਦੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਨਾ, ਮੇਰਾ ਆਪਣੇ ਪੁਰਾਣੇ ਬਜ਼ੁਰਗ, ਪੁਰਾਣੇ ਜੋ ਸਾਡੇ ਰਿਸ਼ੀ ਮੁਨੀ ਸੀ, ਜੋ ਸਾਡੇ ਪੁਰਾਣੇ ਲੋਕ ਸੀਗੇ ਨਾ, ਉਹਨਾਂ ਦੀ ਸਿਫਤ ਕਰਨ ਨੂੰ ਬਹੁਤ ਮਨ ਕਰ ਰਿਹਾ ਹੈ। ਮੇਰਾ ਦਿਲ ਕਰ ਰਿਹਾ ਉਹਨਾਂ ਦੀ ਸਿਫਤ ਕਰਨ ਨੂੰ, ਕਿਉਂਕਿ ਜੋ ਮਤਲਬ ਕਿੰਨੇ ਸਮਝਦਾਰ ਸੀ ਉਹ ਲੋਕ, ਕਿੰਨਾ ਗਿਆਨ ਸੀ ਉਹਨਾਂ ਕੋਲ। ਅੱਜ ਜੋ ਸਾਨੂੰ ਉਹਨਾਂ ਨੇ ਚੀਜ਼ਾਂ ਬਖਸ਼ੀਆਂ ਨੇ, ਜਿਨ੍ਹਾਂ ਨੂੰ ਅਸੀਂ ਵਹਿਮ ਭਰਮ ਦਾ ਨਾਮ ਦੇ ਦਿੰਦੇ ਆ, ਉਹ ਚੀਜ਼ਾਂ ਉਸ ਟਾਈਮ ਦੇ ਅਕੋਰਡਿੰਗ, ਈਵਨ ਅੱਜ ਦੇ ਟਾਈਮ ਦੇ ਅਕੋਰਡਿੰਗ ਵੀ ਅਸੀਂ ਦੇਖੀਏ ਨਾ, ਤੇ ਉਹ ਬਹੁਤ ਬੈਨੀਫੀਸ਼ੀਅਲ ਨੇ। ਉਸ ਟਾਈਮ ਉਹਨਾਂ ਨੇ ਆਪਣੇ ਆਪ ਨੂੰ ਸੇਫ ਰੱਖਣ ਲਈ ਉਹ ਚੀਜ਼ਾਂ ਬਣਾਈਆਂ ਸੀ। ਹੋ ਸਕਦਾ ਹੈ ਕਿ ਉਹ ਗਿਆਨ ਜੋ ਉਸ ਟਾਈਮ ਸੀ, ਉਹ ਸਾਡੇ ਕੋਲ ਪਾਸ ਹੁੰਦਾ ਹੁੰਦਾ ਅੱਜ ਉਹਦਾ ਫਲੇਵਰ ਕਿਤੇ ਰਸਤੇ 'ਚ ਹੀ ਗੁੰਮ ਹੋ ਗਿਆ ਆ, ਬਸ ਸਾਡੇ ਕੋਲ ਸਿਰਫ ਜਾਣਕਾਰੀ ਰਹਿ ਗਈ ਹੈ। ਬਟ ਜੇ ਅਸੀਂ ਐਕਚੁਅਲ 'ਚ ਦੇਖੀਏ ਤਾਂ ਅੱਜ ਜਿਨ੍ਹਾਂ ਚੀਜ਼ਾਂ ਦੀਆਂ ਅਸੀਂ ਗੱਲਾਂ ਕਰ ਰਹੇ ਹਾਂ, ਜਿੱਦਾਂ ਅਸੀਂ ਐਨਰਜੀ ਦੀ ਗੱਲ ਕਰਦੇ ਹਾਂ, ਮੈਨੀਫੈਸਟੇਸ਼ਨ ਦੀ ਗੱਲ ਕਰਦੇ ਹਾਂ, ਲਾਅ ਆਫ ਅਟਰੈਕਸ਼ਨ ਦੀ ਗੱਲ ਕਰਦੇ ਹਾਂ, ਜਾਂ ਫਿਰ ਈਵਨ ਉਹ ਵਾਲੇ ਕਨਸੈਪਟ ਕਹਿ ਸਕਦੇ ਹਾਂ ਕਿ ਹਾਂ, ਨਜ਼ਰਾਂ ਦੀ ਗੱਲ ਕਰਦੇ ਹਾਂ ਕਿ ਕਿਸੇ ਨੂੰ ਨਜ਼ਰ ਲੱਗਦੀ ਹੈ, ਤਾਂ ਇਹ ਸਾਰੀਆਂ ਚੀਜ਼ਾਂ ਤਾਂ ਸਾਡੇ ਪੁਰਾਣੇ ਬਜ਼ੁਰਗ ਬਹੁਤ ਟਾਈਮ ਪਹਿਲਾਂ ਸਾਨੂੰ ਦੱਸ ਚੁੱਕੇ ਨੇ। ਬਸ ਨਾਮ ਵੱਖਰੇ ਸੀ, ਤਾਂ ਅੱਜ ਦੀਆਂ ਚੀਜ਼ਾਂ ਸਾਨੂੰ ਅਟਰੈਕਟ ਕਰਦੀਆਂ ਨੇ ਕਿਉਂਕਿ ਉਹ ਚੀਜ਼ਾਂ ਦੇ ਨਾਮ ਵੱਖਰੇ ਹੋ ਗਏ ਨੇ, ਕਨਸੈਪਟ ਹਰ ਚੀਜ਼ ਦਾ ਸੇਮ ਹੈ। ਇੱਕ ਗੱਲ ਇਹ ਵੀ ਆ ਜਾਂਦੀ ਹੈ ਕਿ ਕਈ ਸਾਡੇ ਵਹਿਮ ਭਰਮ ਇਹੋ ਜਿਹੇ ਨੇ ਜਿੱਥੇ ਅਸੀਂ ਆਪਣਾ ਦਿਮਾਗ ਨਹੀਂ ਲਾਉਂਦੇ, ਉਹ ਸਾਡੀ ਕਮੀ ਰਹਿ ਜਾਂਦੀ ਹੈ। ਆਪਾਂ ਚੱਲਦੇ ਹਾਂ ਅੱਜ ਦੇ ਟੌਪਿਕ ਵੱਲ। ਸਾਡੇ ਸ਼ਬਦਾਂ ਵਿੱਚ ਤੇ ਸਾਡੀ ਸੋਚ ਵਿੱਚ ਇੰਨੀ ਕੁ ਜ਼ਿਆਦਾ ਸ਼ਕਤੀ ਹੈ ਕਿ ਅਸੀਂ ਚਾਹੀਏ ਤੇ ਕਿਸੇ ਨੂੰ ਬਦਦੁਆ ਵੀ ਦੇ ਸਕਦੇ ਹਾਂ ਤੇ ਅਸੀਂ ਚਾਹੀਏ ਤੇ ਕਿਸੇ ਨੂੰ ਦੁਆ ਵੀ ਦੇ ਸਕਦੇ ਹਾਂ, ਕਿਸੇ ਨੂੰ ਬਲੈਸਿੰਗ ਵੀ ਦੇ ਸਕਦੇ ਹਾਂ। ਅੱਜ ਦੇ ਟਾਈਮ ਦੇ ਵਿੱਚ ਅਸੀਂ ਆਪਣੀ ਭੱਜ ਦੌੜ ਦੇ ਵਿੱਚ ਇੰਨੇ ਕੁ ਜ਼ਿਆਦਾ ਆਪਣੇ ਆਪ ਨੂੰ ਡਾਇਵਰਟ ਕਰ ਚੁੱਕੇ ਹਾਂ, ਇੰਨੇ ਕੁ ਜ਼ਿਆਦਾ ਅਸੀਂ ਆਪਣੀ ਐਨਰਜੀ ਨੂੰ ਬਿਖੇਰ ਚੁੱਕੇ ਹਾਂ ਕਿ ਨਾ ਅੱਜ ਅਸੀਂ ਕਿਸੇ ਨੂੰ ਦੁਆ ਦੇ ਪਾ ਰਹੇ ਹਾਂ। ਤੇ ਜੇ ਮੈਂ ਕੰਪੈਰੀਜ਼ਨ ਕਰਾਂ ਕਿ ਅਸੀਂ ਕਿਸੇ ਵਾਸਤੇ ਵਧੀਆ ਸੋਚ ਰਹੇ ਹਾਂ ਤੇ ਕਿਸੇ ਵਾਸਤੇ ਮਾੜਾ ਸੋਚ ਰਹੇ ਹਾਂ, ਤਾਂ ਜ਼ਿਆਦਾ ਚੀਜ਼ ਕੀ ਵਰਕ ਕਰ ਰਹੀ ਹੈ? ਜ਼ਿਆਦਾ ਚੀਜ਼ ਆਬਵੀਅਸਲੀ ਨੈਗੇਟਿਵਿਟੀ ਹੀ ਵਰਕ ਕਰ ਰਹੀ ਹੈ। ਅਗਰ ਇੱਕ ਇਨਸਾਨ ਬਹੁਤ ਨੈਗੇਟਿਵ ਹੈ ਤੇ ਉਹ ਤੁਹਾਡੇ ਲਈ ਕੁਝ ਚੰਗਾ ਬੋਲ ਰਿਹਾ ਜਾਂ ਤੁਹਾਨੂੰ ਕੋਈ ਦੁਆ ਦੇ ਰਿਹਾ ਜਾਂ ਕੋਈ ਬਲੈਸਿੰਗ ਦੇ ਰਿਹਾ, ਤਾਂ ਉਹ ਜਲਦੀ ਕਿਤੇ ਵਰਕ ਨਹੀਂ ਕਰਦੀ। ਇਹ ਇਸ ਕਰਕੇ ਨਹੀਂ ਹੁੰਦਾ ਕਿਉਂਕਿ ਉਹ ਇਨਸਾਨ ਇੰਟੈਂਸ਼ਨਲੀ ਸਭ ਕੁਝ ਕਰ ਰਿਹਾ ਹੁੰਦਾ ਆ। ਇਹ ਇਸ ਕਰਕੇ ਹੁੰਦਾ ਆ ਕਿਉਂਕਿ ਉਸ ਇਨਸਾਨ ਨੇ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਆਪ ਦੇ ਵਿੱਚ ਇੰਨੀਆਂ ਕੁ ਜ਼ਿਆਦਾ ਚੀਜ਼ਾਂ ਨੂੰ ਕੈਰੀ ਕੀਤਾ ਹੋਇਆ ਹੈ ਨਾ, ਜਿਹਦੇ ਕਰਕੇ ਉਹ ਖੁਦ ਹੀ ਆਪਣੇ ਆਪ ਨੂੰ ਲੋ ਫੀਲ ਕਰ ਰਿਹਾ ਆ, ਆਪਣੇ ਆਪ ਦੇ ਵਿੱਚ ਉਹ ਘਿਰਿਆ ਪਿਆ ਆ, ਆਪਣੇ ਆਪ ਦੇ ਵਿੱਚ ਹੀ ਉਹ ਨੈਗੇਟਿਵਿਟੀ ਕ੍ਰੀਏਟ ਕੀਤੀ ਜਾ ਰਿਹਾ ਆ, ਚਾਹੇ ਉਹ ਕਿਸੇ ਵਾਸਤੇ ਆ, ਚਾਹੇ ਉਹ ਆਪਣੇ ਵਾਸਤੇ ਆ, ਤਾਂ ਉਹਨੇ ਆਪਣੇ ਔਰੇ ਨੂੰ ਨਾ ਇੱਕ ਨੈਗੇਟਿਵ ਔਰਾ ਬਣਾ ਲਿਆ ਹੋਇਆ ਆ।
ਜ਼ਰੂਰੀ ਨਹੀਂ ਹੁੰਦਾ ਕਿ ਕੋਈ ਇਨਸਾਨ ਨੈਗੇਟਿਵ ਤਾਂ ਆ ਕਿਉਂਕਿ ਉਹ ਕਿਸੇ ਹੋਰ ਵਾਸਤੇ ਮਾੜਾ ਸੋਚ ਰਿਹਾ ਆ। ਅਗਰ ਕੋਈ ਇਨਸਾਨ ਆਪਣੇ ਆਪ ਵਾਸਤੇ ਵੀ ਮਾੜਾ ਸੋਚ ਰਿਹਾ ਆ, ਆਪਣੇ ਆਪ ਵਾਸਤੇ ਵੀ ਡਰ ਕ੍ਰੀਏਟ ਕਰ ਰਿਹਾ ਆ, ਆਪਣੇ ਆਪ ਨੂੰ ਕ੍ਰਿਟਿਸਾਈਜ਼ ਕਰੀ ਜਾ ਰਿਹਾ ਆ, ਤਾਂ ਉਸ ਇਨਸਾਨ ਦਾ ਐਨਰਜੀ ਫੀਲਡ, ਉਸ ਇਨਸਾਨ ਦਾ ਔਰਾ ਵੀ ਨੈਗੇਟਿਵ ਹੁੰਦਾ ਆ। ਤਾਂ ਕੀ ਹੁੰਦਾ ਆ ਕਿ ਜਦੋਂ ਅਸੀਂ ਘਰੋਂ, ਸਪੋਜ਼ ਕਿ ਮੈਂ ਕਿਸੇ ਇੰਪੋਰਟੈਂਟ ਕੰਮ ਲਈ ਆਪਣੇ ਘਰੋਂ ਨਿਕਲੀ, ਉਹ ਇੰਪੋਰਟੈਂਟ ਕੰਮ ਲਈ ਹਾਲੇ ਮੈਂ ਵੀ ਸ਼ੋਰ ਨਹੀਂ ਸੀ ਕਿ ਉਹ ਬਣੂਗਾ ਕਿ ਨਹੀਂ ਬਣੂਗਾ। ਸਡਨਲੀ ਮੇਰੇ ਸਾਹਮਣੇ ਕੋਈ ਇਹੋ ਜਿਹਾ ਇਨਸਾਨ ਆ ਜਾਂਦਾ ਜਿਹੜਾ ਇਹ ਮੰਨਿਆ ਜਾਂਦਾ ਆ ਕਿ ਇਸ ਇਨਸਾਨ ਦੇ ਮੱਥੇ ਨਹੀਂ ਲੱਗਣਾ ਚਾਹੀਦਾ ਨਾ, ਕਿਉਂਕਿ ਕਈ ਲੋਕ ਇਹੋ ਜਿਹੇ ਹੁੰਦੇ ਜੋ ਅਨਇੰਟੈਂਸ਼ਨਲੀ ਆਪਣੇ ਔਰੇ ਨੂੰ, ਆਪਣੇ ਐਨਰਜੀ ਫੀਲਡ ਨੂੰ ਇੰਨਾ ਕੁ ਨੈਗੇਟਿਵ ਕਰ ਚੁੱਕੇ ਹੁੰਦੇ ਨੇ ਨਾ, ਉਹ ਇੰਨੇ ਕੁ ਲੋ ਆਪਣੀ ਲਾਈਫ ਵਿੱਚ ਹੁੰਦੇ ਨੇ ਕਿ ਉਹ ਸਾਨੂੰ ਅਫੈਕਟ ਕਰਨ ਦੀ ਪਾਵਰ ਰੱਖਦੇ ਨੇ। ਸਾਨੂੰ ਅਫੈਕਟ ਕਰਨ ਦੀ ਪਾਵਰ ਕਿਉਂ ਰੱਖਦੇ ਨੇ? ਕਿਉਂਕਿ ਅਸੀਂ ਆਪਣੇ ਆਪ ਨੂੰ ਇੰਨਾ ਸਟਰੋਂਗ ਨਹੀਂ ਬਣਾਇਆ ਹੁੰਦਾ, ਅਸੀਂ ਆਪਣੇ ਆਪ ਨੂੰ ਇੰਨਾ ਪ੍ਰੋਟੈਕਟ ਨਹੀਂ ਕੀਤਾ ਹੁੰਦਾ ਕਿ ਉਹਨਾਂ ਦੀ ਕੋਈ ਵੀ ਨੈਗੇਟਿਵਿਟੀ, ਉਹਨਾਂ ਦਾ ਕੋਈ ਵੀ ਨੈਗੇਟਿਵ ਥਾਟ ਜਾਂ ਉਹਨਾਂ ਦੀ ਕੋਈ ਵੀ ਨੈਗੇਟਿਵ ਵਾਈਬ ਸਾਡੇ ਤੱਕ ਨਾ ਪਹੁੰਚੇ। ਜਦੋਂ ਉਸ ਇਨਸਾਨ ਨੂੰ ਮੈਂ ਸਾਹਮਣੇ ਮਿਲਦੀ ਹਾਂ, ਉਹਦੇ ਮਾਈਂਡ ਦੇ ਵਿੱਚ ਜੋ ਵੀ ਥਾਟਸ ਆਉਂਦੇ ਨੇ, ਉਹ ਸਾਡੀ ਐਨਰਜੀ ਡਰੇਨ ਕਰਨ ਦੀ ਪਾਵਰ ਰੱਖਦੇ ਨੇ। ਉਸ ਇਨਸਾਨ ਦੇ ਮਾਈਂਡ 'ਚ ਮੰਨ ਲਓ ਇਹ ਚੱਲੇ ਕਿ ਹਾਂ, ਇਹ ਕਿੱਥੇ ਜਾ ਰਿਹਾ ਆ ਜਾਂ ਕੀ ਕਰਨ ਜਾ ਰਿਹਾ ਆ, ਤਾਂ ਉਹਦੀ ਜੋ ਇੰਟੈਂਸ਼ਨ ਹੈ ਨਾ, ਉਹ ਸਾਡੇ ਨਾਲ ਅਟੈਚ ਹੋ ਜਾਂਦੀ ਹੈ। ਜਦੋਂ ਉਹ ਅਟੈਚ ਹੋ ਜਾਂਦੀ ਹੈ ਨਾ, ਤਾਂ ਉਹ ਆਪਣੇ ਥਾਟਸ ਨਾਲ, ਆਪਣੀ ਐਨਰਜੀ ਨਾਲ ਹੀ ਸਾਨੂੰ ਪਿੱਛੇ ਨੂੰ ਖਿੱਚਣ ਦੀ ਕਰ ਰਿਹਾ ਹੁੰਦਾ ਆ ਸਾਡੇ, ਅਗਰ ਅਸੀਂ ਖੁਦ ਲੋ ਫੀਲ ਕਰਦੇ ਹਾਂ ਤਾਂ। ਤਾਂ ਉਹ ਇਸ ਕਰਕੇ ਹੁੰਦਾ ਆ ਕਿਉਂਕਿ ਉਸ ਇਨਸਾਨ ਦੇ ਥਾਟਸ ਸਾਡੇ ਲਈ ਚੱਲ ਰਹੇ ਹੁੰਦੇ ਨੇ ਉਸ ਟਾਈਮ ਤੇ ਕਿ ਕਿਉਂ ਗਿਆ, ਕਿੱਧਰ ਗਿਆ, ਕੀ ਕਰਨ ਗਿਆ, ਜਾਂ ਸਾਡੀ ਫੈਮਿਲੀ ਨੂੰ ਪੁੱਛਦੇ ਨੇ ਵੀ ਉਹ ਕੀ ਕਰਨ ਗਿਆ ਆ ਜਾਂ ਕਿਉਂ ਗਿਆ ਆ। ਤਾਂ ਉਹ ਇਹੀ ਹੁੰਦਾ ਕਿ ਅਸੀਂ ਤਾਂ ਅੱਗੇ ਨੂੰ ਜਾ ਰਹੇ ਹੁੰਦੇ ਹਾਂ ਆਪਣੇ ਕੰਮ ਵੱਲ, ਪਰ ਉਹ ਇਨਸਾਨ ਦਾ ਧਿਆਨ ਹਾਲੇ ਵੀ ਸਾਡੇ ਵੱਲ ਹੁੰਦਾ ਤੇ ਕਨਸਟੈਂਟਲੀ ਉਹ ਸਾਨੂੰ ਆਪਣੀਆਂ ਵਾਈਬਸ ਭੇਜੀ ਜਾ ਰਿਹਾ। ਚਾਹੇ ਉਹਦਾ ਇੰਟੈਂਸ਼ਨ ਸਾਨੂੰ ਪਿੱਛੇ ਰੋਕਣਾ ਨਹੀਂ ਹੁੰਦਾ, ਬਟ ਉਹਦੇ ਅੰਦਰ ਦੀ ਕਿਉਰਿਓਸਿਟੀ, ਉਹਦੇ ਅੰਦਰ ਦੇ ਕੁਐਸਚਨਸ, ਉਹਦੇ ਅੰਦਰ ਦਾ ਇੱਕ ਡਰ ਕਿ ਪਤਾ ਨਹੀਂ ਕੀ ਕਰਨ ਜਾ ਰਿਹਾ ਆ, ਹਨਾ, ਉਹ ਚੀਜ਼ ਸਾਨੂੰ ਸਾਡੇ ਹੀ ਕੰਮ ਦੇ ਵਿੱਚ ਰੋੜਾ ਬਣਦੀ, ਕਿਉਂਕਿ ਅਸੀਂ ਖੁਦ ਨੂੰ ਪ੍ਰੋਟੈਕਟ ਕਰਕੇ ਨਹੀਂ ਨਿਕਲੇ ਹੁੰਦੇ। ਇਹਦੇ ਵਿੱਚ ਮੈਂ ਇਹ ਨਹੀਂ ਕਹਿ ਰਹੀ ਕਿ ਕੋਈ ਵੀ ਇਨਸਾਨ ਤੁਹਾਨੂੰ ਰੋਕ ਸਕਦਾ ਆ। ਹਰ ਇਨਸਾਨ ਤੁਹਾਨੂੰ ਉਦੋਂ ਹੀ ਰੋਕ ਸਕਦਾ ਆ, ਉਹਦੀ ਐਨਰਜੀ ਨਾਲ ਤੁਸੀਂ ਉਦੋਂ ਹੀ ਕਨੈਕਟ ਹੁੰਦੇ ਹੋ ਜਦੋਂ ਤੁਸੀਂ ਆਪ ਵੀ ਉਸ ਲੈਵਲ ਤੇ ਕੁਛ ਨਾ ਕੁਛ ਸੋਚ ਰਹੇ ਹੁੰਦੇ ਹੋ। ਤੇ ਜਦੋਂ ਅਸੀਂ ਘਰੇ ਆਉਂਦੇ ਹਾਂ, ਅਸੀਂ ਕਹਿੰਦੇ ਹਾਂ ਕਿ ਯਾਰ ਕੰਮ ਹੀ ਨਹੀਂ ਬਣਿਆ, ਕਿਉਂਕਿ ਫਿਰ ਅਸੀਂ ਇਹ ਵੀ ਸੋਚਦੇ ਹਾਂ ਕਿ ਉਹ ਇਨਸਾਨ ਮੱਥੇ ਲੱਗਿਆ ਸੀ, ਇਸ ਕਰਕੇ ਕੰਮ ਨਹੀਂ ਬਣਿਆ। ਤਾਂ ਉਸ ਟਾਈਮ ਸਾਡੇ ਸਿਆਣੇ ਬਜ਼ੁਰਗਾਂ ਨੇ ਇਹ ਕਨਸੈਪਟ ਸਾਨੂੰ ਹੀ ਸੇਫ ਰੱਖਣ ਲਈ ਬਣਾਇਆ ਸੀ, ਸਾਨੂੰ ਹੀ ਪ੍ਰੋਟੈਕਟ ਕਰਨ ਵਾਸਤੇ ਬਣਾਇਆ ਸੀ ਕਿ ਲੋਕਾਂ ਦੀਆਂ ਐਨਰਜੀਜ਼ ਤੋਂ ਕਿੱਦਾਂ ਪ੍ਰੋਟੈਕਟ ਕੀਤਾ ਜਾ ਸਕਦਾ ਆਪਣੇ ਆਪ ਨੂੰ। ਜਦੋਂ ਅਸੀਂ ਉਹਨੂੰ ਮਿਲ ਕੇ ਵਾਪਸ ਬੈਠ ਜਾਂਦੇ ਹਾਂ ਨਾ, ਤਾਂ ਉਸ ਇਨਸਾਨ ਦੇ ਨੈਗੇਟਿਵ ਥਾਟਸ, ਉਸ ਇਨਸਾਨ ਦੇ ਥਾਟਸ, ਉਹਦੀ ਕਿਉਰਿਓਸਿਟੀ ਜਾਂ ਉਹਦੀ ਐਨਰਜੀ ਤੋਂ ਅਸੀਂ ਬਚ ਜਾਂਦੇ ਹਾਂ। ਉਹ ਓਨੇ ਕੁਐਸਚਨਸ ਉਹਦੇ ਮਾਈਂਡ 'ਚ ਕ੍ਰੀਏਟ ਨਹੀਂ ਹੁੰਦੇ, ਉਹਦੀ ਅਟੈਂਸ਼ਨ ਸਾਡੇ ਵੱਲ ਓਨੀ ਜਾਂਦੀ ਨਹੀਂ ਕਿ ਅਸੀਂ ਵਾਪਸ ਬੈਠ ਜਾਂਦੇ ਹਾਂ। ਅਸੀਂ ਖੁਦ ਨੂੰ ਖੁਦ ਵਾਸਤੇ ਕੁਝ ਪੋਜ਼ਿਟਿਵ ਸੋਚ ਕੇ, ਰੱਬ ਦਾ ਧਿਆਨ ਲਾ ਕੇ ਅਗਰ ਜਾਂਦੇ ਹਾਂ, ਤਾਂ ਫਿਰ ਸਾਡਾ ਕੰਮ ਬਣਨ ਦੇ ਚਾਂਸ ਹੁੰਦੇ ਨੇ, ਇਹ ਕਿਹਾ ਜਾਂਦਾ ਆ। ਤਾਂ ਇਸ ਕਰਕੇ ਹੀ ਕਿਹਾ ਜਾਂਦਾ ਸੀ ਕਿਉਂਕਿ ਅਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ ਸੀ, ਸੇਫ ਕਰਨਾ ਸੀਗਾ। ਤਾਂ ਇਹ ਜੋ ਵਹਿਮ ਬਣਿਆ ਹੋਇਆ ਆ ਕਿ ਕਿਹਦੇ ਤੁਸੀਂ ਮੱਥੇ ਲੱਗੇ ਹੋ, ਉਹ ਉਸ ਇਨਸਾਨ ਦਾ ਕੋਈ ਕਸੂਰ ਨਹੀਂ ਹੈ। ਉਹ ਸਿਰਫ ਇੱਕ ਇੱਦਾਂ ਦੀ ਚੀਜ਼ ਹੈ, ਕਹਿ ਸਕਦੇ ਹਾਂ ਕਿ ਸਾਡੇ ਲਈ ਇੱਕ ਰੂਲ ਬੁੱਕ ਬਣੀ ਹੋਈ ਸੀ। ਅਗਰ ਤਾਂ ਅਸੀਂ ਉਹਨਾਂ ਨੂੰ ਫੋਲੋ ਕਰਦੇ ਹਾਂ ਤਾਂ ਅਸੀਂ ਹੀ ਸੇਫ ਰਵਾਂਗੇ। ਤਾਂ ਫਿਰ ਗੱਲ ਉਹੀ ਆ ਜਾਂਦੀ ਹੈ ਕਿ ਵਾਪਸ ਮੁੜ ਕੇ ਰੱਬ ਦੇ ਨਾਲ ਕਨੈਕਟ ਹੋਵੋ, ਆਪਣੇ ਆਪ ਨੂੰ ਪਾਵਰਫੁਲ ਕਰੋ ਤੇ ਫਿਰ ਘਰੋਂ ਨਿਕਲੋ ਤੇ ਕੁਛ ਨਹੀਂ ਹੁੰਦਾ। ਚਾਹੇ ਦੁਨੀਆ 'ਚ 100 ਬੰਦੇ ਵੀ ਤੁਹਾਡੇ ਸਾਹਮਣੇ ਬੈਠੇ ਨੇ ਨਾ, ਜਿਨ੍ਹਾਂ ਦੀ ਐਨਰਜੀ ਇੰਨੀ ਕੁ ਜ਼ਿਆਦਾ ਤੁਹਾਨੂੰ ਡਰੇਨ ਕਰਨ ਦੀ ਹੈਗੀ ਹੈ, ਤਾਂ ਤੁਸੀਂ ਉਸ ਪਰਮਾਤਮਾ ਦੇ ਨਾਲ ਕਨੈਕਟ ਹੋ ਕੇ ਅੱਗੇ ਵੱਧਦੇ ਹੋ, ਆਪਣੇ ਆਪ ਨੂੰ ਐਨਰਜੈਟਿਕ ਫੀਲ ਕਰਕੇ ਅੱਗੇ ਵੱਧਦੇ ਹੋ, ਤਾਂ ਹਮੇਸ਼ਾ ਤੁਹਾਡਾ ਕੰਮ ਬਣੂਗਾ ਹੀ ਬਣੂਗਾ। ਬਸ ਇੰਨੀ ਕੁ ਪਾਵਰ ਅਸੀਂ ਗੈਦਰ ਕਰਨੀ ਹੁੰਦੀ ਹੈ ਕਿ ਜੇ 100 ਬੰਦਾ ਵੀ ਸਾਡੇ ਮੱਥੇ ਲੱਗ ਜਾਵੇ ਨਾ, ਤਾਂ ਤਾਂ ਵੀ ਕੁਛ ਨਹੀਂ ਹੋ ਸਕਦਾ, ਅਗਰ ਤੁਸੀਂ ਖੁਦ ਨੂੰ ਪ੍ਰੋਟੈਕਟ ਕਰ ਰਹੇ ਹੋ, ਖੁਦ ਨੂੰ ਸੇਫ ਰੱਖ ਰਹੇ ਹੋ, ਪਰਮਾਤਮਾ ਦੇ ਨਾਲ ਰੱਬ ਦਾ ਧਿਆਨ ਕਰ ਰਹੇ ਹੋ, ਐਨਰਜੀ ਗੈਦਰ ਕਰ ਰਹੇ ਹੋ, ਆਪਣਾ ਅਰਾਊਂਡ ਸੇਫ ਰੱਖ ਰਹੇ ਹੋ, ਆਪਣੇ ਆਪ ਨੂੰ ਗਿਆਨ ਨਾਲ ਭਰ ਰਹੇ ਹੋ। ਕਿਉਂਕਿ ਜਦੋਂ ਸਾਨੂੰ ਗਿਆਨ ਹੁੰਦਾ ਹੈ ਨਾ, ਉਹ ਖੁਦ ਇੱਕ ਪਾਵਰਫੁਲ ਚੀਜ਼ ਹੈ, ਉਹ ਵੀ ਇੱਕ ਪਾਵਰ ਦੀ ਤਰ੍ਹਾਂ ਸਾਡੇ ਲਈ ਕੰਮ ਕਰਦਾ ਆ। ਤਾਂ ਇਸ ਕਰਕੇ ਆਪਣੇ ਆਪ ਨੂੰ ਸੇਫ ਰੱਖੋ, ਕਿਉਂਕਿ ਕਿਸੇ ਦੁਨੀਆ 'ਚ ਕਿਸੇ ਵੀ ਚੀਜ਼ ਨੂੰ ਅਸੀਂ ਚੇਂਜ ਨਹੀਂ ਕਰ ਸਕਦੇ। ਤਾਂ ਇਹ ਜੋ ਵਹਿਮ ਭਰਮ ਨੂੰ ਅਸੀਂ ਬੜੀ ਜਲਦੀ ਨਕਾਰ ਦਿੰਦੇ ਹਾਂ ਨਾ, ਇਹ ਕੋਈ ਵਹਿਮ ਭਰਮ ਨਹੀਂ ਸੀ, ਇਹ ਸਿਰਫ ਇੱਕ ਸੇਫਟੀ ਦਾ ਮੈਜ਼ਰ ਸੀਗਾ ਜੋ ਸਾਡੇ ਹੀ ਲੋਕਾਂ ਨੇ ਸਾਡੇ ਵਾਸਤੇ ਹੀ ਬਣਾਇਆ ਸੀਗਾ। ਸਾਡੇ ਤੱਕ ਪਹੁੰਚਦੇ ਪਹੁੰਚਦੇ ਸਾਨੂੰ ਇਹਦਾ ਰੀਜ਼ਨ ਨਹੀਂ ਪਤਾ, ਸਾਨੂੰ ਨਹੀਂ ਪਤਾ ਕਿਉਂ ਇੱਦਾਂ ਕਿਹਾ ਜਾਂਦਾ ਆ, ਤਾਂ ਅਸੀਂ ਉਹਨੂੰ ਵਹਿਮ ਭਰਮ ਕਹਿ ਕੇ ਨਕਾਰ ਦਿੰਦੇ ਹਾਂ। ਹੁਣ ਇੱਥੇ ਅਸੀਂ ਉਹਨਾਂ ਲੋਕਾਂ ਦੇ ਗਲ ਨਹੀਂ ਪੈਣਾ ਜਿਨ੍ਹਾਂ ਕਰਕੇ ਸਾਡਾ ਕੰਮ ਨਹੀਂ ਬਣਦਾ। ਇੱਥੇ ਅਸੀਂ ਖੁਦ ਨੂੰ ਇੰਨਾ ਕੁ ਸੇਫ ਤੇ ਇੰਨਾ ਕੁ ਪ੍ਰੋਟੈਕਟ ਤੇ ਇੰਨਾ ਕੁ ਸਟਰੋਂਗ ਰੱਖਣਾ ਹੈ ਕਿ ਜੇ 100 ਬੰਦਾ ਵੀ ਸਾਡੇ ਸਾਹਮਣੇ ਖੜ੍ਹਾ ਹੈ ਨਾ, ਤਾਂ ਸਾਡਾ ਕੰਮ ਬਣਨ ਦੇ ਚਾਂਸ 100% ਹੈਗੇ ਆ। ਤਾਂ ਇੱਦਾਂ ਦੇ ਬਹੁਤ ਸਾਰੇ ਕਨਸੈਪਟ ਹੈ ਜੋ ਵਹਿਮ ਭਰਮ ਦੇ ਨਾਮ ਤੇ ਚੱਲ ਰਹੇ ਨੇ, ਬਟ ਉਹਨਾਂ ਦੇ ਐਕਚੁਅਲ ਮੀਨਿੰਗ ਅਗਰ ਦੇਖੀਏ ਨਾ, ਤਾਂ ਉਹ ਬਹੁਤ ਸੋਹਣੇ ਨੇ ਤੇ ਬਹੁਤ ਵਧੀਆ ਨੇ ਤੇ ਸਾਡੇ ਕੰਮ ਆਉਣ ਵਾਲੇ ਨੇ। ਈਵਨ ਅੱਜ ਦੇ ਟਾਈਮ ਦੇ ਵਿੱਚ ਵੀ ਇਨਸਾਨ ਅਸੀਂ ਉਹੀ ਹਾਂ, ਟੈਕਨੋਲੋਜੀ ਚੇਂਜ ਹੋਈ ਹੈ, ਮਾਡਰਨਾਈਜੇਸ਼ਨ ਹੋਈ ਹੈ, ਬਟ ਹੈਗੇ ਹਾਲੇ ਵੀ ਅਸੀਂ ਇਨਸਾਨ ਹੀ ਹਾਂ।